ਹਾਂਜੀ, ਸਵਾਗਤ ਹੈ ਸਾਰੇ ਸੱਜਣਾ ਮਿੱਤਰਾਂ ਦਾ ਸਾਡੇ ਚੈਨਲ Pendu Culture ਤੇ। ਅੱਜ ਤੁਹਾਡੀ ਗੱਲਬਾਤ ਕਰਾਉਣੇ ਆ ਬਾਈ ਨਾਲ। ਬਾਈ ਕੋਲੇ ਘੋੜਾ ਹੈਗਾ ਸੌਦਾਗਰ। ਸਭ ਤੋਂ ਪਹਿਲਾਂ ਤਾਂ ਬਾਈ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ, ਪਤਾ ਸਾਰਾ ਬੋਲ ਦੇ ਬਾਈ ਇੱਕ ਵਾਰੀ।
ਭਾਈ ਨਾਮ ਮੇਰਾ ਹੈਗਾ ਜੀ ਮਨੀ ਸਿੰਘ।
ਜੀ।
ਤੇ ਆਪਣਾ ਫਾਰਮ ਹੈ ਜੀ 13 ਸਟੱਡ ਫਾਰਮ ਜੀ।
ਜੀ।
ਤੇ ਇਹ ਪੈਂਦਾ ਜੀ ਪੰਜਾਬੀ ਯੂਨੀਵਰਸਿਟੀ ਕੋਲੇ ਜੀ, ਨਾਲ ਪਿੰਡ ਹੈ ਜੀ ਸ਼ੇਖਪੁਰਾ, ਜ਼ਿਲ੍ਹਾ ਪਟਿਆਲਾ ਜੀ। ਤੇ ਸਾਡਾ ਮੋਬਾਈਲ ਨੰਬਰ ਹੈ ਜੀ 76960 67139 ਜੀ।
ਜ਼ਿਲ੍ਹਾ ਪਟਿਆਲਾ ਬਾਈ। ਜੀ ਬਾਈ, ਹੁਣ ਆਪਾਂ ਗੱਲ ਕਰੀਏ ਬਾਈ ਆਪਣੇ ਸੌਦਾਗਰ ਦੀ, ਹਨਾ?
ਹਾਂਜੀ ਵੀਰੇ।
ਕਿੰਨਾ ਟਾਈਮ ਪਹਿਲਾਂ ਲੈਤਾ ਸੀ ਤੁਸੀਂ ਇਹ?
ਵੀਰੇ ਇਹਨੂੰ ਲਿਆਉਂਦੇ ਨੂੰ ਹੋ ਗਏ ਜੀ ਆਪਣੇ ਕੋਲੇ 2 ਸਾਲ ਜੀ।
2 ਸਾਲ ਹੋ ਗਏ ਤੁਹਾਡੇ ਕੋਲ।
ਹਾਂਜੀ।
ਹੁਣ ਇਸ ਟਾਈਮ ਉਮਰ ਕਿੰਨੀ ਆ ਬਾਈ ਇਹਦੀ?
ਵੀਰੇ ਦੀ ਉਮਰ ਹੈਗੀ ਜੀ 4 ਸਾਲ ਜੀ।
4 ਸਾਲ।
ਹਾਂਜੀ।
ਸਟੱਡ ਸਰਵਿਸ ਓਪਨ ਹੈ?
ਹਾਂਜੀ ਵੀਰੇ, ਸਟੱਡ ਸਰਵਿਸ ਓਪਨ ਹੈ ਜੀ। ਆਪਾਂ ਉਹ 2 ਸਾਲ ਦਾ ਲਿਆਂਦਾ ਸੀਗਾ ਜੀ।
ਜੀ ਜੀ ਜੀ।
ਤੇ ਹਰੇਕ ਦੋ ਦੰਦ ਦੇ ਸ਼ੋਆਂ 'ਚ ਇਹ ਕੋਈ ਨਾ ਕੋਈ ਪੋਜੀਸ਼ਨ ਤੇ ਆਇਆ ਹੋਇਆ ਜੀ।
ਜੀ, ਪੋਜੀਸ਼ਨਾਂ ਦਾ ਜੇਤੂ ਆ।
ਹਾਂਜੀ।
ਠੀਕ ਹੈ ਬਾਈ ਜੀ। ਅੱਛਾ ਜੀ, ਹੁਣ ਗੱਲ ਕਰੀਏ ਬਾਈ ਆਪਾਂ ਇਹਦੇ ਕੱਦ ਕਾਠ ਦੀ ਤੇ ਬਲੱਡ ਲਾਈਨ ਦੀ। ਸਭ ਤੋਂ ਪਹਿਲਾਂ ਤਾਂ ਇਹਦਾ ਕੱਦ ਦੱਸ ਦਿਓ, ਇਸ ਟਾਈਮ ਇਹਦਾ ਕੱਦ ਕਿੰਨਾ ਹੈਗਾ?
ਵੀਰੇ ਕੱਦ ਹੈਗਾ ਜੀ ਇਹਦਾ 64 ਪਲੱਸ ਜੀ।
64 ਪਲੱਸ।
ਹਾਂਜੀ, ਤੇ ਇਹ ਹੈਗਾ ਜੀ ਬੱਚਾ ਆਪਣਾ ਵਾਈਟ ਕੋਬਰੇ ਦਾ, ਜਿਹੜਾ ਆਪਣੇ ਵੀਰੇ ਲਾਡੀ ਕੋਲੇ ਆ ਜੀ।
ਜੀ। ਕਿਹੜੀ ਬਲੱਡ ਲਾਈਨ ਪੈ ਜਾਂਦੀ? ਸੂਰੇ ਵਾਲਾ ਬਲੱਡ ਲਾਈਨ?
ਰਣੇ ਵਾਲੇ। ਨਹੀਂ ਵੀਰੇ, ਇਹ ਪੈ ਗਈ ਅਬੋਹਰ ਵਾਲੇ ਵੱਡੇ ਘੋੜੇ ਦੀ ਬਲੱਡ ਲਾਈਨ, ਰਾਜੂ ਰੋਡ ਆ ਜੀ ਜਿਹਦਾ।
ਅਬੋਹਰ ਵਾਲੇ ਵੱਡੇ ਘੋੜੇ, ਰਾਜੂ ਰੋਡ ਵਾਲੇ। ਠੀਕ ਹੈ, ਠੀਕ ਹੈ,
ਹਾਂ ਜੀ, ਰਾਜੂ ਰੋਡ ਦਾ ਪੋਤਾ ਹੀ ਇਹ। ਤੇ ਮਾਂ ਹੈਗੀ ਇਹਦੀ ਅਬੋਹਰ ਵਾਲੇ ਛੋਟੇ ਘੋੜੇ ਦੀ ਜੀ।
ਠੀਕ ਹੈ।
ਹਾਂਜੀ।
ਮਤਲਬ ਅਬੋਹਰ ਲਾਈਨ ਦੀਆਂ ਹੀ ਨੇ ਦੋਨੇ ਉਹ।
ਹਾਂਜੀ, ਉਹ ਛੋਟਾ ਘੋੜਾ ਕਹਿੰਦੇ ਸੀ ਉਹਨੂੰ ਤੇ ਇੱਕ ਨੂੰ ਬੜਾ ਕਹਿੰਦੇ ਸੀ।
ਜੀ ਜੀ ਜੀ, ਠੀਕ ਹੈ ਬਾਈ।
ਹਾਂਜੀ।
ਅੱਛਾ, ਹੁਣ ਇਹਦੀ ਸਟੱਡ ਸਰਵਿਸ ਓਪਨ ਕਰਤੀ ਬਾਈ?
ਹਾਂਜੀ ਵੀਰੇ, ਸਟੱਡ ਸਰਵਿਸ ਓਪਨ ਹੈ ਜੀ ਇਹਦੀ।
ਰਿਜ਼ਲਟ ਆਇਆ?
ਵੀਰੇ ਦੇ ਰਿਜ਼ਲਟ 2 ਜਾਂ 3 ਪਹਿਲਾਂ ਮਤਲਬ ਕਿ ਆਏ ਹੋਏ ਸੀਗੇ।
ਹੂੰ ਹੂੰ
ਇੱਕ ਤਾਂ ਬਸ਼ੇਰਾ ਆਇਆ ਸੀਗਾ, ਉਹ 3 ਕੁ ਦਿਨਾਂ ਦੀ ਹੋ ਗਈ, ਉਹਦੀ ਡੈਥ ਹੋ ਗਈ ਸੀਗੀ।
ਹੂੰ ਜੀ।
ਬਾਕੀ ਬਸ਼ੇਰੀ ਆਈ ਹੋਈ ਹੈ ਜੀ ਆਪਣੇ ਨੇੜੇ ਪਟਿਆਲੇ ਝਿੱਲ ਪਿੰਡ ਕੋਲੇ ਜੀ।
ਜੀ।
ਬਹੁਤ ਸੋਹਣੀ ਬਸ਼ੇਰੀ ਆਈ ਹੈ ਲਾਲ ਚੰਬੀ ਘੋੜੀ ਤੇ ਜੀ।
ਲਾਲ ਚੰਬੀ ਘੋੜੀ ਤੋਂ ਨੌਕਰੀ ਬਸ਼ੇਰੀ ਆਈ ਆ, ਸਪੌਟਲੈਸ।
ਹਾਂਜੀ, ਸਪੋਰਟਲੈਸ, ਬਿਲਕੁਲ ਸਪੋਰਟਲੈਸ ਸੀ।
ਹੂੰ।
4 ਮੰਥ ਦੀ ਬਸ਼ੇਰੀ ਆਈ, ਬਾਹਲੀ ਉਹ ਆਈ।
ਆਪ ਵੀ ਸਪੌਟਲੈਸ ਆ ਬਾਈ?
ਹਾਂਜੀ ਵੀਰੇ, ਇਹਦੇ ਇੱਕ ਅੱਧਾ ਦਾਣਾ ਹੋਊਗਾ ਜੇ ਹੋਇਆ ਵੈਸੇ ਸਪੋਰਟਲੈਸ ਹੈ।
ਚਲੋ ਉਹ ਤਾਂ ਕੁਦਰਤੀ ਇੱਕ ਅੱਧਾ ਤਾਂ ਐਂ ਤਾਂ ਹੋ ਜਾਂਦਾ ਨਾ।
ਹਾਂ, ਉਹ ਕੁਦਰਤੀ ਹੁੰਦਾ ਜੀ।
ਹੂੰ।
ਹਾਂਜੀ।
ਅੱਛਾ, ਇਸ ਟਾਈਮ ਜਿਵੇਂ ਤੁਸੀਂ ਦੱਸਿਆ ਵੀ ਕੱਦ ਆ ਜਿਹੜਾ ਉਹ ਕਿੰਨਾ ਦੱਸਿਆ ਤੁਸੀਂ?
64 ਪਲੱਸ ਜੀ।
64 ਪਲੱਸ ਦੱਸਿਆ ਸੀ।
ਹਾਂ ਜੀ।
ਹਾਈਟ 4 ਸਾਲ ਹੋ ਗਈ ਹੈ ਨਾ?
ਹਾਂਜੀ, ਉਮਰ 4।
ਸਟੱਡ ਸਰਵਿਸ ਦੀ ਫੀਸ ਕਿੰਨੀ ਆ ਬਾਈ ਇਸ ਟਾਈਮ ਇਹਦੀ?
ਵੀਰੇ ਫੀਸ ਹੈਗੀ ਇਹਦੀ 11000 ਦੀ।
11000।
ਹਾਂਜੀ।
ਜੇ ਕੋਈ ਸੱਜਣ ਦੂਰੋਂ ਨੇੜੇ ਆਉਂਦਾ ਹੈ, ਕੋਈ ਗੁੰਜਾਇਸ਼ ਹੈ?
ਵੀਰੇ ਫੀਸ 'ਚ ਪੂਰਾ ਮਾਣ ਤਾਨ ਕਰਾਂਗੇ ਜੀ, ਕੋਈ ਚੱਕਰ ਨਹੀਂ।
ਪੂਰਾ ਮਾਨਤਾਨ ਕਰਕੇ ਤੋਰੋਗੇ।
ਹਾਂਜੀ।
ਅੱਛਾ, ਜੇ ਕੋਈ ਘੋੜੀ ਦੂਰੋਂ ਨੇੜੇ ਆਉਂਦੀ ਹੈਗੀ ਬਾਈ ਆਪਣੇ ਕੋਲੇ, ਤਾਂ ਸਾਂਭ ਸੰਭਾਲ ਦਾ ਪ੍ਰਬੰਧ, ਬੰਦੇ ਦੇ ਰਹਿਣ ਦਾ ਪ੍ਰਬੰਧ?
ਹਾਂਜੀ ਵੀਰੇ। ਵੀਰੇ ਪੂਰਾ ਪ੍ਰਬੰਧ ਕੀਤਾ ਜਾਊਗਾ ਜੀ। ਘੋੜੀ ਦੇ ਵੀ ਸਟੇਬਲਸ ਵਧੀਆ ਬਣਾਵਾਂਗੇ, ਮਤਲਬ ਰੱਖਾਂਗੇ ਜੀ ਸਟੇਬਲਸ।
ਠੀਕ ਹੈ। ਹੂੰ ਹੂੰ ਹੂੰ।
ਬੰਦੇ ਦਾ ਵੀ ਪ੍ਰਬੰਧ ਪੂਰਾ ਜੀ। ਜੇ ਕਿਸੇ ਨੇ ਛੱਡ ਕੇ ਜਾਣੀ ਹੈ, ਛੱਡ ਕੇ ਵੀ ਜਾ ਸਕਦਾ।
ਡਾਕਟਰੀ ਸਹੂਲਤ? ਹੂੰ।
ਜਿਵੇਂ ਬੰਦਾ ਕੰਫਰਟੇਬਲ ਹੈ ਜੀ, ਉਵੇਂ ਉਹਨੂੰ ਡੀਲ ਕੀਤਾ ਜਾਏਗਾ ਜੀ।
ਡਾਕਟਰੀ ਸਹੂਲਤ?
ਡਾਕਟਰੀ ਸਹੂਲਤ ਵੀ ਆਪਣੇ ਨੇੜੇ ਡਾਕਟਰ ਹੈਗੇ ਨੇ ਜੀ।
ਹੂੰ ਹੂੰ।
ਆਪਣਾ ਡਾਕਟਰ ਨਵੀਨ ਵੀ ਹੈਗੇ ਨੇ ਜੀ, ਤੇ ਡਾਕਟਰ ਇੱਕ ਰਾਜਪੁਰੇ ਡਾਕਟਰ ਨੇ ਜੀ ਆਪਣੇ ਨੇੜੇ ਹੀ, ਉਹ ਆਉਂਦੇ ਨੇ ਜੀ ਜ਼ਿਆਦਾਤਰ ਤਾਂ।
ਠੀਕ ਹੈ ਜੀ।
ਹਾਂਜੀ।
ਅੱਛਾ, ਉਹ ਤੋਂ ਇਲਾਵਾ ਬਾਈ ਜਿਵੇਂ ਹੁਣ ਆਪਾਂ ਕਹਿ ਦਈਏ ਕਈ ਵਾਰੀ ਕੋਈ ਘੋੜੀ ਚਲੋ ਬਾਈ ਚਾਂਸ ਕੁਦਰਤੀ ਹੈ ਨਹੀਂ ਰਹਿੰਦੀ, ਤਾਂ ਉਸੇ ਫੀਸ 'ਚ ਦੁਬਾਰਾ ਛੱਡ ਦਿਓਗੇ? ਕਿਉਂਕਿ ਫੀਸ ਹੀ ਬੜੀ ਜੈਨੂਅਨ ਰੱਖੀ ਹੈ ਤੁਸੀਂ, ਕਈ ਵਾਰੀ ਕੋਈ ਇਹੋ ਜਿਹੀ ਗੱਲਬਾਤ ਹੋ ਜਾਂਦੀ ਹੈ।
ਉਸੀ ਫੀਸ 'ਚ ਦੁਬਾਰਾ ਛੱਡ ਦਾਂਗੇ, ਬਟ ਘੋੜੀ 'ਚ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਜੀ।
ਠੀਕ, ਮਤਲਬ ਘੋੜੀ ਅੰਦਰ ਦੀ ਸਾਫ਼ ਹੋਵੇ।
ਘੋੜੀ ਸਾਫ਼ ਹੋਵੇ ਜੀ।
ਹਾਂ, ਹਾਂ।
ਉਸੀ ਫੀਸ 'ਚ ਦੁਬਾਰਾ ਘੋੜਾ ਛੱਡ ਦਾਂਗੇ ਜੀ ਆਪਾਂ।
ਠੀਕ ਹੈ।
ਹਾਂਜੀ।
ਉਸ ਤੋਂ ਇਲਾਵਾ ਕੋਈ ਜਿਹੜੀ ਗੱਲ ਮੇਰੀ ਪੁੱਛਣੀ ਰਹਿ ਗਈ ਹੋਵੇ, ਤੁਸੀਂ ਕੁਝ ਦੱਸਣਾ ਚਾਹੁੰਦੇ ਹੋ ਇਹਦੇ ਬਾਰੇ, ਉਹ ਤੁਸੀਂ ਸਾਡੇ ਸੱਜਣਾਂ ਨੂੰ ਇੱਕ ਵਾਰੀ ਕਲੀਅਰ ਕਰ ਦਿਓ।
ਇਹ ਆਪਣੇ ਬੱਚਿਆਂ 'ਚ ਵੀ ਪ੍ਰੂਫ ਕਰ ਰਿਹਾ ਜੀ, ਤੁਸੀਂ ਦੇਖਿਆ ਹੀ ਆ ਬਿਊਟੀ ਤੇ ਸਟਰੈਂਥ, ਜਿਹੜੀ ਕਿ ਇਹਦੀ ਮਜ਼ਬੂਤੀ ਹੈ ਜੀ, ਉਹ ਅੱਗੇ ਆਪਣੇ ਬੱਚਿਆਂ 'ਚ ਵੀ ਦੇ ਰਿਹਾ ਜੀ।
ਮਜ਼ਬੂਤੀ ਓਵਰ ਲਾਈਨ ਦੀ ਬਹੁਤ ਆ।
ਹਾਂਜੀ।
ਪੈਰ ਪੂਰ ਬਹੁਤ ਮਜ਼ਬੂਤ ਆ ਇਹਦਾ, ਹਨਾ?
ਹਾਂਜੀ, ਮੈਂ ਤੁਹਾਨੂੰ ਇਹਦੇ ਰਿਜ਼ਲਟ ਦੀਆਂ ਫੋਟੋਆਂ
ਇਹਦੇ ਵੀ ਪੈਰ ਬਹੁਤ ਮਜ਼ਬੂਤ ਨੇ। ਇੱਕ ਵਾਰੀ ਜਗਦੀਪ ਦਿਖਾ ਦੇ ਕੇਰਾਂ ਪੈਰ ਇਹਦੇ, ਪੈਰ ਇਹਦੇ ਵੀ ਬਹੁਤ ਮਜ਼ਬੂਤ ਨੇ।
ਤੁਹਾਨੂੰ ਮੈਂ ਇਹਦੇ ਰਿਜ਼ਲਟ ਵੀ ਦਿਖਾ ਦਿੰਦਾ ਜੀ। ਰਿਜ਼ਲਟ ਦੇ ਵਿੱਚ ਭਾਵੇਂ ਬੱਚੇ ਦੀ ਤੁਸੀਂ ਫੋਟੋ ਐਡ ਕਰ ਲਿਓ ਜੀ।
ਜੀ, ਜੀ।
ਸੇਮ ਟੂ ਸੇਮ ਆਪਣੇ ਵਾਂਗੂ ਹੀ ਪ੍ਰੋਡਿਊਸ ਕਰ ਰਹੀ ਹੈ।
ਠੀਕ ਹੈ। ਕਿੰਨੇ ਕੁ ਟਾਈਮ ਤੋਂ ਘੋੜੀਆਂ ਰੱਖਦੇ ਹੋ ਬਾਈ ਤੁਸੀਂ ਆਪ?
ਵੀਰੇ, ਵੈਸੇ ਸਾਨੂੰ ਘੋੜੀਆਂ ਰੱਖਦੇ ਨੂੰ 5 ਕੁ ਸਾਲ ਹੋ ਗਏ ਜੀ।
ਠੀਕ ਹੈ।
ਹਾਂਜੀ।
ਇਹਨੂੰ ਆਏ ਨੂੰ ਆਪਣੇ ਕੋਲੇ 2 ਸਾਲ ਹੋ ਗਏ।
ਇਹਨੂੰ 2 ਸਾਲ ਹੋ ਗਏ। ਪਹਿਲਾਂ ਆਪਾਂ ਘੋੜੀ ਰੱਖੀ ਸੀ ਜੀ ਕਾਲੀ ਕੱਲੀ।
ਜੀ।
ਉਹਦੇ ਮਗਰ ਹੁਣ ਵਛੇਰੀ ਹੈ ਜੀ ਇੱਕ।
ਠੀਕ ਹੈ।
ਹਾਂਜੀ।
ਠੀਕ ਹੈ ਬਾਈ, ਹੋਰ ਕੁਝ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਾਡੇ ਸੱਜਣਾਂ ਨੂੰ ਬਾਈ ਇਹ ਤੋਂ ਇਲਾਵਾ?
ਵੀਰੇ, ਇਹੀ ਹੈ ਜੀ, ਆਪਣੇ ਕੋਲੇ ਬੰਦੇ ਆਉਣ, ਆਪਾਂ ਇਹੀ ਕਹਿੰਦੇ ਆ ਜੀ, ਹਰੇਕ ਘਰੇ ਘੋੜੇ ਦਾ ਸ਼ੌਂਕ ਪਵੇ ਜੀ, ਹਰੇਕ ਬੱਚੇ ਨੂੰ।
ਫੇਸ ਬਣਤਰ ਬਹੁਤ ਸੋਹਣੀ ਆ ਘੋੜੇ ਦੀ ਨਾ, ਗਰਦਨ ਗੁਰਦਨ ਪੂਰੀ ਸੋਹਣੀ ਆ ਘੋੜੇ ਦੀ।
ਹਾਂਜੀ।
ਬਾਡੀ ਸਟਰਕਚਰ ਦਾ ਪੂਰਾ ਤਕੜਾ ਘੋੜਾ ਹੈ ਨਾ।
ਹਾਂਜੀ, ਹਾਂਜੀ।
ਖੁੱਲੇ ਹੱਡਾਂ ਪੈਰਾਂ ਦਾ।
ਹਾਂਜੀ।
ਵੈਸੇ ਫੀਸ ਵੀ ਬੜੀ ਜੈਨੂਅਨ ਰੱਖੀ ਹੈ ਤੁਸੀਂ, 11000 ਰੁਪਇਆ।
ਉਹਦੇ 'ਚ ਵੀ ਮਾਣ ਤਾਣ ਕਰਾਂਗੇ ਜੀ। ਹਾਂਜੀ।
ਇਹ ਤਾਂ ਜਮੇ ਹੀ ਮਤਲਬ ਨਾ ਮਾਤਰ ਫੀਸ ਕਹਿ ਸਕਦੇ ਆਪਾਂ।
ਹਾਂਜੀ।
ਹਾਂ, ਇੰਨੀ ਫੀਸ ਅਸੀਂ ਪਹਿਲੀ ਵਾਰੀ ਸੁਣੀ ਹੈ, ਮੈਨੂੰ ਵੀ ਸੁਣ ਕੇ ਹੈਰਾਨੀ ਹੋਈ ਕਿ ਇੰਨਾ ਵਧੀਆ ਘੋੜਾ, ਬਾਡੀ ਸਟਰਕਚਰ ਬਹੁਤ ਤਕੜਾ ਘੋੜੇ ਦਾ, ਕੱਦ ਕਾਠ ਵਧੀਆ ਹੈ, ਦੋਨੋਂ ਬਲੱਡ ਲਾਈਨਾਂ ਵੀ ਪੂਰੀਆਂ ਮਜ਼ਬੂਤੀ ਵਾਲੀਆਂ ਨੇ।
ਹਾਂਜੀ।
ਘੋੜਾ ਵੀ ਮਜ਼ਬੂਤੀ 'ਚ ਹੈ।
ਹਾਂਜੀ।
ਤਾਂ ਸੱਜਣਾਂ ਨੂੰ ਸਾਡੇ ਵੱਲੋਂ ਵੀ ਬੇਨਤੀ ਹੈ ਵੀ ਬਾਈਆਂ ਦਾ ਜ਼ਰੂਰ ਸਹਿਯੋਗ ਕਰਿਓ ਬਾਈ।
ਸ਼ੋਆਂ ਦਾ ਵੀ ਵਿਨਰ ਹੈ ਜੀ ਆਪਣਾ ਇਹ।
ਸ਼ੋਆਂ ਦਾ ਵੀ ਵਿਨਰ ਆ। ਬਾਈ, ਇੱਕ ਵਾਰੀ ਆਪਣਾ ਮੋਬਾਈਲ ਨੰਬਰ, ਪਿੰਡ ਦੁਬਾਰੇ ਬੋਲ ਦਿਓ।
ਵੀਰੇ, ਮੋਬਾਈਲ ਨੰਬਰ ਹੈਗਾ ਜੀ 76960 67139 ਜੀ। ਪਿੰਡ ਆਪਣਾ ਪੈ ਗਿਆ ਜੀ ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਨਾਲ ਹੀ ਹੈ ਜੀ, ਸ਼ੇਖਪੁਰਾ ਜੀ, ਜਮਾ ਹੀ ਕੰਧ ਦੇ ਨਾਲ ਹੀ ਯੂਨੀਵਰਸਿਟੀ ਦੇ।
ਯੂਨੀਵਰਸਿਟੀ ਜਮਾ ਕੰਧ ਟੱਪਣ ਸਾਰ ਹੀ ਆਪਣਾ ਇਹ ਬੰਦਾ ਆ ਕੇ ਤੁਹਾਨੂੰ ਫੋਨ ਕਰ ਲੇ ਬਸ।
ਪਹਿਲਾ ਹੀ ਪਿੰਡ ਆਪਣਾ ਜੀ। ਹਾਂਜੀ, ਯੂਨੀਵਰਸਿਟੀ ਕੋਲੇ ਆ ਕੇ ਬੰਦਾ ਫੋਨ ਕਰ ਦੇ ਜੀ।
ਜੀ, ਜੀ।
ਉੱਥੋਂ ਲੈ ਜਾਵਾਂਗੇ ਜੀ।
ਠੀਕ ਹੈ ਬਾਈ, ਤੁਸੀਂ ਆਪਣੇ ਕੀਮਤੀ ਸਮੇਂ 'ਚ ਇੰਨਾ ਕੁ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰੇ।